ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਆ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਚਿੜੀ ਤੇ ਕੀੜੀਆਂ ਦੀ ਕਹਾਣੀ ਹੈ। ਪਿੰਡ ਦੇ ਇੱਕ ਨੇੜੇ ਵੱਡਾ ਸਾਰਾ ਜੰਗਲ ਸੀ। ਇਸ ਜੰਗਲ ਵਿੱਚ ਹਰ ਕਿਸਮ ਦੇ ਰੁੱਖ, ਬੂਟੇ, ਪਾਣੀ ਦੇ ਛੋਟੇ-ਛੋਟੇ ਸਰੋਤ, ਫੁੱਲਾਂ ਦੀ ਖੁਸ਼ਬੂ ਤੇ ਹਰ ਰੰਗ ਦੇ ਪੰਛੀ ਰਹਿੰਦੇ ਸਨ। ਜੰਗਲ ਦੀ ਸਵੇਰ ਦੀ ਰੌਸ਼ਨੀ ਜਦੋਂ ਪੱਤਿਆਂ ਵਿੱਚੋਂ ਨਿਕਲਦੀ ਹੋਈ ਧਰਤੀ ਤੇ ਪੈਂਦੀ ਸੀ ਤਾਂ ਹਵਾ ਵਿੱਚ ਚਮਕਦਾਰ ਕਣ ਤੈਰਦੇ ਦਿਖਾਈ ਦਿੰਦੇ ਸਨ। ਪੂਰਾ ਮਾਹੌਲ ਜੀਵਨ ਨਾਲ ਭਰਿਆ ਹੋਇਆ ਹੁੰਦਾ ਸੀ। ਉਸੇ ਜੰਗਲ ਵਿੱਚ ਇੱਕ ਛੋਟੀ ਜਿਹੀ ਚਿੜੀ ਰਹਿੰਦੀ ਸੀ। ਉਹ ਨਾ ਤਾਂ ਬਹੁਤ ਵੱਡੀ ਸੀ ਤੇ ਨਾ ਹੀ ਬਹੁਤ ਰੰਗੀਨ, ਪਰ ਉਸ ਦਾ ਦਿਲ ਬਹੁਤ ਪਵਿੱਤਰ ਤੇ ਹਿੰਮਤੀ ਸੀ। ਉਸ ਦੇ ਖੰਭਾਂ ਦਾ ਰੰਗ ਭੂਰਾ ਤੇ ਸੁੰਦਰ ਸਫੈਦ ਧੱਬਿਆਂ ਵਾਲਾ ਸੀ। ਉਸ ਦੀ ਚੁੰਝ ਛੋਟੀ ਸੀ ਪਰ ਤਿੱਖੀ ਸੀ, ਜੋ ਉਸ ਨੂੰ ਬੀਜ ਚੁੱਕਣ ਲਈ ਛੋਟੇ-ਛੋਟੇ ਕੀੜੇ ਪਕੜਨ ਵਿੱਚ ਮਦਦ ਕਰਦੀ ਸੀ। ਚਿੜੀ ਨੇ ਆਪਣਾ ਘਰ ਇੱਕ ਪੁਰਾਣੇ ਪਿੱਪਲ ਦੇ ਰੁੱਖ ਉੱਤੇ ਬਣਾਇਆ ਹੋਇਆ ਸੀ। ਉਸ ਆਲ੍ਹਣੇ ਵਿੱਚ ਉਸ ਦੀ ਸਾਰੀ ਦੁਨੀਆ ਸੀ। ਉੱਚੀਆਂ ਟਾਹਣੀਆਂ ਤੇ ਬਣਿਆ ਆਲ੍ਹਣਾ, ਜੋ ਸੁੱਕੀਆਂ ਟਹਿਣੀਆਂ, ਘਾਹ ਤੇ ਰੂੰ ਦੀਆਂ ਨਾਲ ਬਣਿਆ ਹੋਇਆ ਸੀ। ਜਦੋਂ ਹਵਾ ਵਗਦੀ ਤਾਂ ਆਲ੍ਹਣਾ ਝੂਲਦਾ ਸੀ, ਪਰ ਚਿੜੀ ਨੂੰ ਉਸ ਵਿੱਚ ਆਪਣਾ ਘਰ ਸਭ ਤੋਂ ਪਿਆਰਾ ਲੱਗਦਾ ਸੀ। ਸਵੇਰ ਸੂਰਜ ਚੜ੍ਹਦੇ ਹੀ ਚਿੜੀ ਆਪਣੇ ਹੌਲੀ-ਹੌਲੀ ਖੰਭਾਂ ਨੂੰ ਫੜਫੜਾ ਕੇ ਗੀਤ ਗਾਉਂਦੀ। ਉਸ ਦੀ ਮਿੱਠੀ ਬੋਲੀ ਸਾਰੇ ਜੰਗਲ ਨੂੰ ਜਾਗਦਾ ਮਹਿਸੂਸ ਕਰਾਉਂਦੀ। ਹੋਰ ਪੰਛੀ ਵੀ ਉਸ ਦੀ ਆਵਾਜ਼ ਸੁਣ ਕੇ ਆਪਣੀ-ਆਪਣੀ ਧੁਨ ਗਾਉਣ ਲੱਗ ਜਾਂਦੇ। ਚਿੜੀ ਦਾ ਦਿਨ ਬਹੁਤ ਰੁੱਝਿਆ ਹੋਇਆ ਰਹਿੰਦਾ ਸੀ। ਉਸ ਨੂੰ ਆਪਣੀ ਖੁਰਾਕ ਲਈ ਥਾਂ-ਥਾਂ ਤੇ ਜਾਣਾ ਪੈਂਦਾ ਸੀ। ਕਦੇ ਉਹ ਪੱਤਿਆਂ ਹੇਠਾਂ ਛੁਪੇ ਕੀੜੇ ਲੱਭਦੀ, ਕਦੇ ਛੋਟੇ-ਛੋਟੇ ਬੀਜ ਚੁੱਕਦੀ, ਕਦੇ ਫੁੱਲਾਂ ਦੇ ਰਸ ਨਾਲ ਆਪਣੀ ਭੁੱਖ ਮਿਟਾਉਂਦੀ। ਉਸ ਦੀ ਖੁਰਾਕ ਵਿੱਚ ਜ਼ਿਆਦਾਤਰ ਕੀੜੇ-ਮਕੌੜੇ ਹੁੰਦੇ ਸੀ। ਚਿੜੀ ਨੂੰ ਪਤਾ ਸੀ ਕਿ ਕੀੜੇ ਹੀ ਉਸ ਦੀ ਤਾਕਤ ਨੇ, ਪਰ ਉਹ ਕਦੇ ਵੀ ਲਾਲਚੀ ਨਹੀਂ ਸੀ। ਜਿੰਨੀ ਲੋੜ ਹੁੰਦੀ ਸੀ, ਓਨਾ ਹੀ ਖਾਂਦੀ ਸੀ ਤੇ ਬਾਕੀ ਕੀੜਿਆਂ ਨੂੰ ਛੱਡ ਦਿੰਦੀ ਸੀ। ਇੱਕ ਦਿਨ ਸਵੇਰੇ ਚਿੜੀ ਆਪਣੀ ਖੁਰਾਕ ਲੱਭਣ ਨਿਕਲੀ। ਉਹ ਘਾਹ ਵਿੱਚ ਚੁੱਕਦੀ-ਚੁੱਕਦੀ ਇੱਕ ਛੋਟੀ ਜਿਹੀ ਜ਼ਮੀਨ ਦੀ ਦਰਾਰ ਦੇ ਨੇੜੇ ਗਈ।
ਉੱਥੇ ਉਸਨੇ ਵੇਖਿਆ ਕਿ ਕੀੜਿਆਂ ਦੀ ਕਤਾਰ ਇੱਕ ਦੂਜੇ ਦੇ ਪਿੱਛੇ ਚੱਲ ਰਹੀ ਆ। ਇਹ ਕੀੜੇ ਕਾਲੇ ਰੰਗ ਦੇ ਸਨ ਤੇ ਬਹੁਤ ਹੀ ਅਨੁਸ਼ਾਸਿਤ ਢੰਗ ਨਾਲ ਅੱਗੇ ਵਧ ਰਹੇ ਸੀ। ਕੁਝ ਆਪਣੇ ਮੂੰਹ ਵਿੱਚ ਰੋਟੀ ਦੇ ਚੂਰੇ ਵਰਗਾ ਭੋਜਨ ਫੜੇ ਹੋਏ ਸਨ, ਕੁਝ ਖਾਲੀ ਸੀ, ਪਰ ਤੇਜ਼ੀ ਨਾਲ ਵਾਪਸ ਆਪਣੇ ਬਿੱਲ ਵੱਲ ਨੂੰ ਭੱਜ ਰਹੇ ਸੀ। ਚਿੜੀ ਨੇ ਸੋਚਿਆ, ਹਾਏ ਰੱਬਾ, ਇਹ ਕੀੜੇ ਤਾਂ ਬਹੁਤ ਮਿਹਨਤੀ ਨੇ। ਨਾ ਕੋਈ ਇਕੱਲਾ ਰਹਿੰਦਾ, ਨਾ ਕੋਈ ਆਲਸੀਆ, ਸਾਰੇ ਇੱਕ ਦੂਜੇ ਨਾਲ ਮਿਲ ਕੇ ਕੰਮ ਕਰ ਰਹੇ ਨੇ। ਚਿੜੀ ਨੇ ਉਹਨਾਂ ਨਾਲ ਖੇਡਣ ਦੀ ਸੋਚੀ। ਉਹ ਹੌਲੀ-ਹੌਲੀ ਕੀੜਿਆਂ ਦੇ ਨੇੜੇ ਗਈ ਤੇ ਆਪਣੀ ਚੁੰਝ ਨਾਲ ਉਹਨਾਂ ਦੇ ਰਸਤੇ ਨੂੰ ਛੇੜਨ ਲੱਗੀ, ਪਰ ਕੀੜਿਆਂ ਨੇ ਉਸ ਦੀ ਪਰਵਾਹ ਨਾ ਕੀਤੀ। ਉਹ ਆਪਣੇ ਕੰਮ ਵਿੱਚ ਲੱਗੇ ਰਹੇ। ਚਿੜੀ ਨੂੰ ਬੜਾ ਅਚਰਜ ਹੋਇਆ ਕਿ ਉਹ ਖੁੱਡ ਦੇ ਨੇੜੇ ਬੈਠ ਗਈ ਤੇ ਕੀੜਿਆਂ ਦੀ ਜ਼ਿੰਦਗੀ ਨੂੰ ਧਿਆਨ ਨਾਲ ਦੇਖਣ ਲੱਗੀ। ਉਸ ਨੂੰ ਪਤਾ ਲੱਗਿਆ ਕਿ ਕੀੜੇ ਆਪਣੇ ਛੋਟੇ-ਛੋਟੇ ਪੈਰਾਂ ਨਾਲ ਮਿੱਟੀ ਖੋਦ ਕੇ ਰਾਹ ਬਣਾ ਰਹੇ ਨੇ, ਖਾਣਾ ਪੀਣਾ ਲਿਆਉਂਦੇ ਨੇ ਤੇ ਬੱਚਿਆਂ ਲਈ ਭੋਜਨ ਸਾਂਭ ਕੇ ਰੱਖਦੇ ਨੇ। ਚਿੜੀ ਸੋਚਣ ਲੱਗੀ, ਮੈਂ ਤਾਂ ਹਰ ਰੋਜ਼ ਆਪਣੀ ਭੁੱਖ ਮਿਟਾਉਂਦੀ ਹਾਂ ਸਿਰਫ, ਪਰ ਇਹ ਕੀੜੇ ਤਾਂ ਆਪਣੀ ਭਲਾਈ ਦੇ ਲਈ ਮਿਹਨਤ ਕਰਦੇ ਨੇ। ਜੇ ਮੈਂ ਇਹਨਾਂ ਤੋਂ ਕੁਝ ਸਿੱਖ ਲਵਾਂ ਤਾਂ ਸ਼ਾਇਦ ਮੇਰੀ ਜ਼ਿੰਦਗੀ ਹੋਰ ਵੀ ਸੁੰਦਰ ਹੋ ਸਕਦੀ ਆ। ਉਸਨੇ ਫੈਸਲਾ ਕੀਤਾ ਕਿ ਉਹ ਕੀੜਿਆਂ ਨਾਲ ਦੋਸਤੀ ਕਰੇਗੀ। ਦੂਜੇ ਦਿਨ ਜਦੋਂ ਚਿੜੀ ਦੁਬਾਰਾ ਉੱਥੇ ਆਈ, ਉਸਨੇ ਆਪਣੀ ਮਿੱਠੀ ਆਵਾਜ਼ ਵਿੱਚ ਕੀੜਿਆਂ ਨੂੰ ਕਿਹਾ, "ਸਤਿ ਸ੍ਰੀ ਅਕਾਲ ਛੋਟੇ ਮਿੱਤਰੋ, ਮੈਂ ਹਰ ਰੋਜ਼ ਤੁਹਾਨੂੰ ਕੰਮ ਕਰਦੇ ਵੇਖਦੀ ਹਾਂ। ਤੁਸੀਂ ਬਹੁਤ ਹੀ ਮਿਹਨਤੀ ਤੇ ਸਮਝਦਾਰ ਹੋ। ਕੀ ਮੈਂ ਤੁਹਾਡੇ ਨਾਲ ਦੋਸਤੀ ਕਰ ਸਕਦੀ ਹਾਂ?" ਕੀੜੀਆਂ ਦੀ ਰਾਣੀ ਜੋ ਆਪਣੇ ਬਿੱਲ ਵਿੱਚੋਂ ਬਾਹਰ ਆਈ, ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਸਤਿ ਸ੍ਰੀ ਅਕਾਲ ਚਿੜੀ ਰਾਣੀ, ਅਸੀਂ ਤਾਂ ਬਹੁਤ ਛੋਟੇ ਆਂ ਤੇ ਤੁਸੀਂ ਸਾਡੇ ਨਾਲੋਂ ਕਈ ਗੁਣਾ ਵੱਡੇ, ਪਰ ਜੇ ਤੁਹਾਡਾ ਦਿਲ ਸਾਫ਼ ਹੈ ਤਾਂ ਦੋਸਤੀ ਕਿਉਂ ਨਹੀਂ ਹੋ ਸਕਦੀ?" ਚਿੜੀ ਖੁਸ਼ ਹੋ ਗਈ। ਉਸ ਨੂੰ ਅਹਿਸਾਸ ਹੋਇਆ ਕਿ ਦੋਸਤੀ ਦਾ ਰਿਸ਼ਤਾ ਛੋਟੇ ਵੱਡੇ ਨਾਲ ਨਹੀਂ, ਸਗੋਂ ਦਿਲ ਦੀ ਸਾਫ਼ ਗਈ ਦੇ ਨਾਲ ਬਣਦਾ ਹੈ। ਦਿਨ ਬੀਤਦੇ ਗਏ। ਚਿੜੀ ਹਰ ਰੋਜ਼ ਕੀੜੀਆਂ ਨੂੰ ਵੇਖਦੀ, ਉਹਨਾਂ ਨਾਲ ਗੱਲਾਂ ਕਰਦੀ ਤੇ ਉਹਨਾਂ ਤੋਂ ਸਿੱਖਦੀ। ਉਸਨੇ ਸਿੱਖਿਆ ਕਿ ਮਿਲ ਜੁਲ ਕੇ ਕੰਮ ਕਰਨ ਨਾਲ ਹਰ ਮੁਸ਼ਕਲ ਹੱਲ ਹੋ ਸਕਦੀ ਹੈ। ਇੱਕ ਵਾਰ ਜਦੋਂ ਮੀਂਹ ਬਹੁਤ ਤੇਜ਼ ਪਿਆ ਤਾਂ ਕੀੜੀਆਂ ਦਾ ਬਿੱਲ ਪਾਣੀ ਨਾਲ ਭਰ ਗਿਆ। ਚਿੜੀ ਨੇ ਆਪਣੇ ਖੰਭਾਂ ਨਾਲ ਪੱਤੇ ਲਿਆ ਕੇ ਉਹਨਾਂ ਦੇ ਬਿੱਲ ਦੇ ਮੂਹਰੇ ਰੱਖ ਦਿੱਤੇ ਤਾਂ ਜੋ ਪਾਣੀ ਅੰਦਰ ਨਾ ਜਾਵੇ। ਕੀੜੀਆਂ ਨੇ ਉਸ ਦੀ ਇਸ ਮਦਦ ਲਈ ਬਹੁਤ ਧੰਨਵਾਦ ਕੀਤਾ ਤੇ ਉਸ ਦੀ ਇਸ ਮਦਦ ਨੂੰ ਕਦੇ ਨਹੀਂ ਭੁਲਾਇਆ। ਹੁਣ ਚਿੜੀ ਤੇ ਕੀੜੀਆਂ ਵਿੱਚ ਪੱਕੀ ਦੋਸਤੀ ਬਣ ਗਈ। ਉਹ ਇੱਕ ਦੂਜੇ ਦੀ ਮਦਦ ਕਰਦੇ ਰਹੇ, ਕਹਾਣੀ ਸਾਂਝੀਆਂ ਕਰਦੇ ਰਹੇ ਤੇ ਜੰਗਲ ਦੇ ਜੀਵਨ ਨੂੰ ਹੋਰ ਵੀ ਸੁੰਦਰ ਬਣਾਉਂਦੇ ਰਹੇ। ਪਰ ਇਹ ਤਾਂ ਸਿਰਫ ਸ਼ੁਰੂਆਤ ਸੀ। ਅਸਲ ਵਿੱਚ ਕਹਾਣੀ ਤਾਂ ਹੁਣ ਸ਼ੁਰੂ ਹੋਈ ਸੀ, ਜਦੋਂ ਜੰਗਲ ਵਿੱਚ ਇੱਕ ਵੱਡਾ ਖਤਰਾ ਆਇਆ, ਭੁੱਖਮਰੀ ਆਈ ਤੇ ਸਾਰੇ ਜੀਵ ਇਕੱਠੇ ਹੋ ਕੇ ਆਪਣੀ ਅਕਲ ਤੇ ਹਿੰਮਤ ਨਾਲ ਉਸ ਦਾ ਸਾਹਮਣਾ ਕਰਨ ਲੱਗੇ।
ਮੀਂਹ ਤੋਂ ਬਾਅਦ ਵਿੱਚ ਜਦੋਂ ਸੂਰਜ ਫਿਰ ਚਮਕਿਆ ਤਾਂ ਜੰਗਲ ਦੇ ਰੁੱਖ ਪਾਣੀ ਨਾਲ ਚਮਕ ਰਹੇ ਸਨ। ਹਵਾ ਵਿੱਚ ਮਿੱਟੀ ਦੀ ਖੁਸ਼ਬੂ ਰਚੀ ਹੋਈ ਸੀ। ਚਿੜੀ ਆਪਣੇ ਆਲ੍ਹਣੇ ਵਿੱਚੋਂ ਨਿਕਲੀ ਤੇ ਖੁਸ਼ੀ ਨਾਲ ਚਹਿਕੀ। ਉਹ ਸਭ ਤੋਂ ਪਹਿਲਾਂ ਕੀੜੀਆਂ ਦੀ ਖੁੱਡ ਵੱਲ ਨੂੰ ਗਈ, ਕਿਉਂਕਿ ਹੁਣ ਉਸ ਦੀ ਸਵੇਰ ਦੀ ਸ਼ੁਰੂਆਤ ਆਪਣੇ ਨਵੇਂ ਦੋਸਤਾਂ ਨਾਲ ਮਿਲ ਕੇ ਹੁੰਦੀ ਸੀ। ਉੱਥੇ ਪਹੁੰਚ ਕੇ ਉਸ ਨੇ ਵੇਖਿਆ ਕਿ ਕੀੜੇ ਮੀਂਹ ਕਾਰਨ ਖਰਾਬ ਹੋ ਚੁੱਕੇ ਆਪਣੇ ਰਸਤੇ ਨੂੰ ਠੀਕ ਕਰ ਰਹੇ ਸਨ। ਕੁਝ ਮਿੱਟੀ ਖਿੱਚ ਰਹੇ ਸਨ, ਕੁਝ ਉਸ ਨੂੰ ਪੈਰਾਂ ਨਾਲ ਪੱਕਾ ਕਰ ਰਹੇ ਸਨ। ਚਿੜੀ ਨੇ ਸੋਚਿਆ ਕਿ ਉਹ ਵੀ ਉਹਨਾਂ ਦੀ ਮਦਦ ਕਰੇ। ਉਹ ਨੇੜੇ ਵਾਲੀ ਝਾੜੀ ਤੋਂ ਸੁੱਕੇ ਪੱਤੇ ਚੁੱਕ ਕੇ ਲਿਆਈ ਤੇ ਖੁੱਡ ਦੇ ਮੂੰਹਾਂ ਤੇ ਰੱਖਣ ਲੱਗੀ। ਕੀੜੀ ਨੇ ਖੁਸ਼ ਹੋ ਕੇ ਉਸ ਦਾ ਧੰਨਵਾਦ ਕੀਤਾ। ਚਿੜੀ ਅਕਸਰ ਸੋਚਦੀ ਸੀ ਕਿ ਉਸ ਦਾ ਜੀਵਨ ਪਹਿਲਾਂ ਨਾਲੋਂ ਬਹੁਤ ਇਕੱਲਾ ਸੀ। ਉਹ ਸਿਰਫ ਆਪਣੇ ਲਈ ਚੁੱਕਦੀ ਸੀ, ਖਾਂਦੀ ਸੀ ਤੇ ਵਾਪਸ ਆਲ੍ਹਣੇ ਵਿੱਚ ਆ ਜਾਂਦੀ ਸੀ। ਪਰ ਹੁਣ ਕੀੜੀਆਂ ਨਾਲ ਦੋਸਤੀ ਨਾਲ ਉਸ ਦੀ ਜ਼ਿੰਦਗੀ ਵਿੱਚ ਇੱਕ ਰੌਣਕ ਬਣ ਗਈ ਸੀ। ਕੀੜੀਆਂ ਦੀ ਰਾਣੀ ਅਕਸਰ ਚਿੜੀ ਨੂੰ ਆਪਣੇ ਸੰਸਾਰ ਦੀਆਂ ਕਹਾਣੀਆਂ ਦੱਸਦੀ, ਕਿਵੇਂ ਉਹ ਇੱਕ ਛੋਟੀ ਜਿਹੀ ਟੀਮ ਬਣਾ ਕੇ ਦੂਰੋਂ ਅਨਾਜ ਲਿਆਉਂਦੇ, ਕਿਵੇਂ ਉਹ ਬੱਚਿਆਂ ਲਈ ਆਪਣੇ ਲਈ ਖੁਰਾਕ ਸਾਂਭਦੇ ਤੇ ਕਿਵੇਂ ਹਰ ਕੀੜਾ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਨਿਭਾਉਂਦਾ ਸੀ। ਚਿੜੀ ਨੂੰ ਇਹ ਸਭ ਸੁਣ ਕੇ ਬਹੁਤ ਚੰਗਾ ਲੱਗਦਾ। ਉਹ ਸੋਚਦੀ, ਜੇ ਮਨੁੱਖ ਵੀ ਇਹਨਾਂ ਕੀੜਿਆਂ ਵਾਂਗ ਇਕੱਠੇ ਹੋ ਕੇ ਕੰਮ ਕਰਨ ਤਾਂ ਦੁਨੀਆ ਕਿੰਨੀ ਸੋਹਣੀ ਬਣ ਸਕਦੀ ਹੈ। ਇੱਕ ਦਿਨ ਜੰਗਲ ਵਿੱਚ ਇੱਕ ਸ਼ਿਕਾਰੀ ਆ ਗਿਆ। ਉਸਨੇ ਆਪਣੇ ਜਾਲ ਪਾਏ ਤੇ ਕੁਝ ਪੰਛੀਆਂ ਨੂੰ ਫਸਾ ਲਿਆ। ਪੰਛੀਆਂ ਦੀ ਚਹਿਕਣ ਹੀ ਰੁਕ ਗਈ। ਸਾਰਾ ਜੰਗਲ ਸੁੰਨਾ ਹੋ ਗਿਆ। ਚਿੜੀ ਡਰ ਗਈ। ਉਸਨੇ ਸੋਚਿਆ ਕਿ ਜੇ ਸ਼ਿਕਾਰੀ ਹਰ ਰੋਜ਼ ਆਉਣ ਲੱਗੇ ਤਾਂ ਨਾ ਸਿਰਫ ਪੰਛੀ, ਸਗੋਂ ਕੀੜੇ, ਖਰਗੋਸ਼ ਅਤੇ ਹੋਰ ਜਾਨਵਰ ਵੀ ਮੁਸੀਬਤ ਵਿੱਚ ਪੈ ਜਾਣਗੇ। ਚਿੜੀ ਨੇ ਦੌੜ ਕੇ ਕੀੜਿਆਂ ਕੋਲ ਗਈ ਤੇ ਸਾਰੀ ਗੱਲ ਦੱਸੀ। ਕੀੜਿਆਂ ਦੀ ਰਾਣੀ ਨੇ ਧੀਰਜ ਨਾਲ ਕਿਹਾ, "ਡਰੋ ਨਾ ਚਿੜੀ ਰਾਣੀ, ਜਦੋਂ ਵੀ ਕੋਈ ਵੱਡਾ ਖਤਰਾ ਆਉਂਦਾ ਤਾਂ ਛੋਟੇ-ਛੋਟੇ ਜੀਵ ਇਕੱਠੇ ਹੋ ਕੇ ਉਸ ਦਾ ਹੱਲ ਲੱਭ ਸਕਦੇ ਨੇ। ਅਸੀਂ ਮਿਲ ਕੇ ਉਸ ਸ਼ਿਕਾਰੀ ਦਾ ਸਾਹਮਣਾ ਕਰਾਂਗੇ।" ਕੀੜਿਆਂ ਨੇ ਸੁਝਾਅ ਦਿੱਤਾ ਕਿ ਉਹ ਆਪਣੀ ਖੁੱਡ ਵਿੱਚੋਂ ਬਾਹਰ ਆ ਕੇ ਸ਼ਿਕਾਰੀ ਦੇ ਜਾਲ ਵਿੱਚ ਛੇਦ ਕਰਨਗੇ। ਚਿੜੀ ਦੀ ਡਿਊਟੀ ਸੀ ਕਿ ਉਹ ਸ਼ਿਕਾਰੀ ਨੂੰ ਦੂਰੋਂ ਵੇਖ ਕੇ ਸਭ ਨੂੰ ਸੁਚੇਤ ਕਰੇ। ਹੋਰ ਪੰਛੀ ਜੋ ਬਚੇ ਹੋਏ ਸਨ, ਉਹ ਜੰਗਲ ਵਿੱਚ ਸੁਨੇਹਾ ਫੈਲਾਉਣ ਲੱਗੇ। ਅਗਲੇ ਦਿਨ ਜਦੋਂ ਸ਼ਿਕਾਰੀ ਫਿਰ ਆਇਆ ਤੇ ਜਾਲ ਪਾਇਆ, ਚਿੜੀ ਨੇ ਤੁਰੰਤ ਚੇਤਾਵਨੀ ਦਿੱਤੀ। ਕੀੜਿਆਂ ਦੀ ਲੰਬੀ ਕਤਾਰ ਜਾਲ ਵੱਲ ਭੱਜੀ ਤੇ ਆਪਣੇ ਨੰਨ੍ਹੇ-ਨੰਨ੍ਹੇ ਦੰਦਾਂ ਨਾਲ ਜਾਲ ਦੇ ਧਾਗੇ ਕੱਟਣੇ ਸ਼ੁਰੂ ਕਰ ਦਿੱਤੇ। ਧੀਰੇ ਹੌਲੀ-ਹੌਲੀ ਨਾਲ ਜਾਲ ਕਮਜ਼ੋਰ ਹੋ ਗਿਆ। ਉਹ ਫਸੇ ਪੰਛੀ ਆਪਣੇ ਪੰਖ ਫੜਫੜਾ ਕੇ ਬਾਹਰ ਨਿਕਲ ਗਏ। ਸ਼ਿਕਾਰੀ ਹੈਰਾਨ ਰਹਿ ਗਏ ਕਿ ਇਹ ਜਾਲ ਕਿਵੇਂ ਟੁੱਟ ਸਕਦਾ। ਉਹ ਗੁੱਸੇ ਵਿੱਚ ਚੀਕਦਾ ਹੋਇਆ ਜੰਗਲ ਤੋਂ ਚਲਾ ਗਿਆ। ਜਦੋਂ ਸਾਰੇ ਪੰਛੀ ਆਜ਼ਾਦ ਹੋਏ ਤਾਂ ਜੰਗਲ ਵਿੱਚ ਖੁਸ਼ੀ ਦੀ ਚੀਕਾਂ ਗੂੰਜਣ ਲੱਗੀਆਂ। ਸਭ ਨੇ ਚਿੜੀ ਤੇ ਕੀੜੀਆਂ ਦਾ ਧੰਨਵਾਦ ਕੀਤਾ। ਚਿੜੀ ਦੇ ਦਿਲ ਵਿੱਚ ਗਰੂਰ ਸੀ, ਪਰ ਉਸ ਨੂੰ ਅਹਿਸਾਸ ਸੀ ਕਿ ਜਿੱਤ ਸਿਰਫ ਉਸ ਦੀ ਨਹੀਂ, ਇਹ ਮਿਲ ਜੁਲ ਕੇ ਕੀਤੇ ਕੰਮ ਦੀ ਹੈ।
ਰਾਤ ਨੂੰ ਆਪਣੇ ਆਲ੍ਹਣੇ ਵਿੱਚ ਬੈਠ ਕੇ ਚਿੜੀ ਸੋਚਣ ਲੱਗੀ, ਜੀਵਨ ਸਿਰਫ ਖਾਣ ਪੀਣ ਤੇ ਜਿਉਣ ਲਈ ਨਹੀਂ, ਜੀਵਨ ਦਾ ਅਸਲ ਮਤਲਬ ਦੋਸਤੀ ਹੁੰਦੀ ਹੈ, ਇਕੱਠੇ ਰਹਿਣ ਵਿੱਚ ਹੁੰਦੀ ਹੈ। ਅੱਜ ਜੇ ਕੀੜਿਆਂ ਨੇ ਮੇਰਾ ਸਾਥ ਦਿੱਤਾ ਹੁੰਦਾ, ਅੱਜ ਜੇ ਕੀੜਿਆਂ ਨੇ ਮੇਰਾ ਸਾਥ ਨਾ ਦਿੱਤਾ ਹੁੰਦਾ ਤਾਂ ਮੈਂ ਕੁਝ ਵੀ ਨਹੀਂ ਸੀ ਕਰ ਸਕਦੀ। ਇਹ ਸਭ ਸਾਡੇ ਇਕੱਠੇ ਤੇ ਸਾਥ ਦੇ ਨਾਲ ਹੋਇਆ। ਉਸਨੇ ਫੈਸਲਾ ਕੀਤਾ ਕਿ ਹੁਣ ਉਹ ਆਪਣੀ ਜ਼ਿੰਦਗੀ ਹੋਰਾਂ ਲਈ ਵੀ ਸਮਰਪਿਤ ਕਰੇਗੀ। ਜਿਵੇਂ ਕੀੜੇ ਆਪਣੇ ਪਰਿਵਾਰ ਲਈ ਸਭ ਕੁਝ ਕਰਦੇ ਨੇ, ਉਹ ਵੀ ਜੰਗਲ ਦੇ ਜੀਵਾਂ ਲਈ ਭਲਾਈ ਲਈ ਆਪਣਾ ਯੋਗਦਾਨ ਦੇਵੇਗੀ। ਉਸ ਦਿਨ ਤੋਂ ਬਾਅਦ ਚਿੜੀ ਤੇ ਕੀੜੇ ਇਕੱਠੇ ਖੁਸ਼ੀ-ਖੁਸ਼ੀ ਰਹਿਣ ਲੱਗੇ। ਜਦੋਂ ਵੀ ਕੋਈ ਮੁਸੀਬਤ ਆਉਂਦੀ, ਉਹ ਸਭ ਰਲ ਕੇ ਉਸ ਮੁਸੀਬਤ ਦਾ ਹੱਲ ਕਰਦੇ। ਤੇ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਜੀਵਨ ਵਿੱਚ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੁੰਦਾ। ਪਰਮਾਤਮਾ ਨੇ ਹਰ ਕਿਸੇ ਨੂੰ ਕੋਈ ਨਾ ਕੋਈ ਗੁਣ ਜ਼ਰੂਰ ਦਿੱਤਾ। ਇਸ ਲਈ ਕਦੇ ਵੀ ਕਿਸੇ ਨੂੰ ਆਪ ਤੋਂ ਛੋਟਾ ਸਮਝ ਕੇ ਉਸ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਸਗੋਂ ਦੀ ਇਹ ਨਹੀਂ ਪਤਾ ਹੁੰਦਾ ਕਿ ਮੁਸੀਬਤ ਦੇ ਵਕਤ ਸਾਨੂੰ ਕਿਸੇ ਛੋਟੇ ਨੇ ਕੰਮ ਆ ਜਾਣਾ। ਇਸ ਲਈ ਸਾਨੂੰ ਹਮੇਸ਼ਾ ਸਭ ਦੀ ਮਦਦ ਕਰਨੀ ਚਾਹੀਦੀ ਹੈ ਤੇ ਇੱਕ ਦੂਜੇ ਨਾਲ ਮਿਲ ਵਰਤ ਕੇ ਸਾਂਝ ਕੇ ਨਾਲ ਰਹਿਣਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।